ਦੇਖੋ ਜੀ, ਪਰਮਾਣੂ ਯੁੱਧ ਬਹੁਤ ਖਤਰਨਾਕ ਯੁੱਧ ਹੈ। ਦੇਖੋ, ਨਾਗਾਸਾਕੀ, ਹੀਰੋਸ਼ੀਮਾ 'ਚ ਪਰਮਾਣੂ ਬੰਬ ਸਿੱਟੇ ਗਏ ਸੀ ਔਰ ਉਦੋਂ ਬਹੁਤ ਛੋਟੇ ਛੋਟੇ ਬੰਬ ਸੀ, ਵੀਹ ਵੀਹ ਕਿਲੋ ਟਨ ਦੇ। ਹੁਣ ਬਹੁਤ ਵੱਡੇ ਵੱਡੇ ਬੰਬ ਨੇ। ਪਰ ਕੀ ਆਪਣੇ ਸੰਦਰਭ 'ਚ ਇਹ ਗੱਲਾਂ ਲਾਗੂ ਨੇ? ਕਹਿਣਾ ਤਾਂ ਸੌਖਾ। ਸਾਡੇ ਕੋਲੇ ਜਿਹੜੇ ਨਿਊਕਲੀਅਰ ਬੰਬ ਨੇ, ਉਹ ਇੱਕ ਦੂਜੇ ਨੂੰ ਡਰਾਉਣ ਵਾਸਤੇ ਵੱਧ ਨੇ। ਜਦੋਂ ਉਹ ਬੰਬ ਅਮਰੀਕਾ ਨੇ ਸੁੱਟੇ ਸੀ, ਇੱਕ ਵੱਡਾ ਡਿਫਰੈਂਸ ਸੀ। ਅਮਰੀਕਾ ਔਰ ਜਾਪਾਨ ਬਹੁਤ ਦੂਰ ਦੂਰ ਸੀ, ਉਹ ਵਿਚਾਲੇ ਬਹੁਤ ਵੱਡਾ ਗੈਪ ਸੀ। ਸਾਡੇ ਵਿਚਾਲੇ ਗੈਪ ਨਹੀਂ ਹੈ। ਦੂਜਾ, ਪਾਕਿਸਤਾਨ ਦੀ ਵਿਡਥ ਬਹੁਤ ਘੱਟ ਹੈ। ਮੰਨ ਲਓ ਉਹ ਪੰਜਾਬ 'ਚ ਬੰਬ ਸਿੱਟਦਾ, ਨਿਊਕਲੀਅਰ ਬੰਬ ਸਿੱਟਦਾ ਔਰ ਹਵਾ ਦਾ ਰੁਖ ਚੇਂਜ ਹੋ ਜਾਂਦਾ, ਇਹਦੀ ਸਾਰੀ ਜਿਹੜੀ ਰੇਡੀਏਸ਼ਨ ਹੈ ਵਾਪਸ ਪਾਕਿਸਤਾਨ 'ਚ ਚਲੀ ਜਾਊਗੀ, ਇਸਲਾਮਾਬਾਦ ਟੱਪ ਕੇ ਐਂਡ ਤੱਕ ਚਲੀ ਜਾਊਗੀ। ਇਸ ਕਰਕੇ ਇੱਥੇ ਨਿਊਕਲੀਅਰ ਬੰਬ ਯੂਜ਼ ਕਰਨਾ ਬਹੁਤ ਡੇਂਜਰਸ ਹੋਏਗਾ। ਇੰਡੀਆ ਦੀ ਜਿਹੜੀ ਪਾਲਿਸੀ ਹੈ, ਰਿਟਨ ਪਾਲਿਸੀ ਹੈ, ਟੀਚਿੰਗ ਪਾਲਿਸੀ ਹੈ, ਨੋ ਫਸਟ ਯੂਜ਼, ਵੀ ਅਸੀਂ ਨਿਊਕਲੀਅਰ ਬੰਬ ਪਹਿਲਾਂ ਨਹੀਂ ਯੂਜ਼ ਕਰਾਂਗੇ। ਸਾਡੇ ਕੋਲ ਬੰਬ ਹੈ ਪਰ ਅਸੀਂ ਪਹਿਲਾਂ ਨਹੀਂ ਯੂਜ਼ ਕਰਾਂਗੇ। ਪਰ ਪਾਕਿਸਤਾਨ ਜੇ ਬੇਵਕੂਫੀ ਕਰਦਾ ਹੈ, ਇੱਕ ਤੇ ਉਹ ਬੰਬ ਕਿਸੇ ਵੀ ਪਾਸੇ ਉਹਦਾ ਇਫੈਕਟ ਜਾ ਸਕਦਾ ਹੈ, ਇੰਡੀਆ ਵਾਲੇ ਪਾਸੇ ਨੂੰ ਜਾ ਸਕਦਾ, ਦਿੱਲੀ ਵੱਲ ਨੂੰ ਜਾ ਸਕਦਾ ਅਤੇ ਲਾਹੌਰ ਵੱਲ ਨੂੰ ਵੀ ਜਾ ਸਕਦਾ। ਰੇਡੀਏਸ਼ਨ ਕਿਸੇ ਪਾਸੇ ਵੀ ਜਾਏਗੀ, ਉਹ ਉਸ ਤੋਂ ਬਾਅਦ ਅਨਕੰਟਰੋਲੇਬਲ ਹੈ। ਦੂਸਰਾ, ਜੇ ਪਾਕਿਸਤਾਨ ਬੰਬ ਸਿੱਟੇਗਾ ਤਾਂ ਇੰਡੀਆ ਵੀ ਸਿੱਟੇਗਾ। ਔਰ ਪਾਕਿਸਤਾਨ ਕਿੱਡਾ ਕੁ ਹੈ? ਸਾਡੇ ਜਿਹੜੇ ਸ਼ਹਿਰ ਨੇ, ਮੈਕਸੀਮਮ ਉਹ ਦਿੱਲੀ ਤੱਕ ਪਹੁੰਚ ਸਕਦੇ ਨੇ, ਪਰ ਸਾਡੀ ਜਿਹੜੇ ਕੋਲੇ ਬੰਬ ਨੇ ਔਰ ਸਾਡੇ ਏਅਰਕ੍ਰਾਫਟ ਨੇ, ਅਸੀਂ ਪਾਕਿਸਤਾਨ ਦੇ ਲਾਸਟ ਸ਼ਹਿਰ ਤੱਕ ਪਹੁੰਚ ਸਕਦੇ ਹਾਂ ਅਤੇ ਪਾਕਿਸਤਾਨ 'ਚ ਬਹੁਤ ਜ਼ਿਆਦਾ ਡਿਸਟਰਕਸ਼ਨ ਉਹਦੀ ਹੋ ਸਕਦੀ ਹੈ। ਅਤੇ ਨਿਊਕਲੀਅਰ ਸਿਰਫ ਜਿਹੜਾ ਡਰਾਵੇ ਮਾਰਨ ਵਾਸਤੇ ਤਾਂ ਠੀਕ ਹੈ, ਪਰ ਨਿਊਕਲੀਅਰ ਵਾਰ ਹੋਣ ਦਾ ਚਾਂਸਸ ਜਿਹੜੇ ਬਿਲਕੁਲ ਹੀ ਜ਼ੀਰੋ ਨੇ।
ਕਾਰਗਿਲ ਵਾਰ ਜਿਹੜੀ ਹੋਈ ਆ, ਉਹ ਅਸਲ ਦੇ ਵਿੱਚ ਅੰਤ ਕਿਸ ਤਰੀਕੇ ਨਾਲ ਹੋਈ? ਫਿਰ ਉਹਨਾਂ ਦੇ ਫੌਜੀਆਂ ਨੇ ਘੁੱਟਨੇ ਟੇਕ ਦਿੱਤੇ ਸੀ?
ਹਾਂ, ਉਹਨਾਂ ਨੇ ਘੁੱਟਨੇ ਟੇਕਤੇ ਸੀ, ਬਲਕਿ ਵਾਪਸ ਜਾਣ ਲੱਗ ਗਏ ਸੀ। ਜਦੋਂ ਅਸੀਂ ਕਬਜ਼ਾ ਕਰ ਲਿਆ ਸੀ, ਫਿਰ ਨਵਾਜ਼ ਸ਼ਰੀਫ ਨੇ ਯੂ ਐਸ ਗਏ, ਉਹਨਾਂ ਨਾਲ ਗੱਲ ਕੀਤੀ ਅਤੇ ਯੂ ਐਸ ਏ ਨੇ ਪ੍ਰੈਸ਼ਰ ਪਾਇਆ ਵੀ ਤੁਸੀਂ ਜਿਹੜੀ ਐਲ ਓ ਸੀ ਹੈ ਉਹਨੂੰ ਕ੍ਰੋਸ ਨਹੀਂ ਕਰਨਾ, ਕਿਉਂਕਿ ਜੇ ਤੁਸੀਂ ਐਲ ਓ ਸੀ ਕ੍ਰੋਸ ਕਰਦੇ ਹੋ ਫਿਰ ਮਸਲਾ ਫਿਰ ਵਧੇਗਾ। ਅਤੇ ਇਸ ਕਰਕੇ ਅਸੀਂ ਐਲ ਓ ਸੀ ਕ੍ਰੋਸ ਨਹੀਂ ਕੀਤੀ। ਪਲੱਸ ਜੋ ਕਾਲਮ ਉਹਨਾਂ ਦੇ ਵਿਡਰਾਅ ਕਰ ਰਹੇ ਸੀ, ਪਿੱਛੇ ਜਾ ਰਹੇ ਸੀ, ਉਹਨਾਂ 'ਤੇ ਵੀ ਫਾਇਰ ਨਹੀਂ ਕੀਤਾ ਅਤੇ ਉਹਨਾਂ ਨੂੰ ਵਾਪਸ ਲੰਘਣ ਦਾ ਰਸਤਾ ਦਿੱਤਾ ਗਿਆ।
ਇਹ ਉੱਥੇ ਲਗਾਤਾਰ ਹੀ ਫਾਇਰਿੰਗ ਹੋ ਰਹੀ ਸੀ ਜਾਂ ਲੜਾਈ ਦਾ ਕੋਈ ਸਮਾਂ ਹੁੰਦਾ ਸੀਗਾ?
ਨਹੀਂ ਨਹੀਂ ਨਹੀਂ, ਫਾਇਰਿੰਗ ਤਾਂ ਲਗਾਤਾਰ ਹੀ ਹੁੰਦੀ ਹੈ।
ਲਗਾਤਾਰ ਹੀ ਲਗਾਤਾਰ ਹੀ।
ਹੁਣ ਉਹ ਵਾਲਾ ਕੰਮ ਹੈ ਨਹੀਂ ਕਿ ਰਾਤ ਨੂੰ ਬੰਦ ਹੋ ਜੂ ਜਾਂ ਦਿਨ ਨੂੰ ਬੰਦ ਹੋ ਜੂਗੀ। ਹੁਣ ਤੇ ਫਾਇਰਿੰਗ ਲਗਾਤਾਰ ਹੀ ਚੱਲਦੀ ਹੈ।
ਮਤਲਬ ਚਲਦੀ ਫਾਇਰਿੰਗ ਦੇ ਵਿੱਚ ਹੀ ਫੌਜੀ ਲੜਦੇ ਹੁੰਦੇ ਲਗਾਤਾਰ, ਇਹ ਇੱਧਰਲੀ ਸਾਈਡ ਉਧਰ?
ਲਗਾਤਾਰ ਚੱਲਦੀ ਰਹਿੰਦੀ ਹੈ, ਉਹ ਕਿਸੇ ਪਾਸਿਓਂ ਵੀ ਚੱਲਦੀ ਹੈ, ਕੋਈ ਵੀ ਫਾਇਰ ਆ ਸਕਦਾ, ਉੱਪਰ ਹਵਾਈ ਜਹਾਜ਼ ਤੋਂ ਵੀ ਆ ਸਕਦਾ, ਆਰਟੀ ਦੇ ਲੌਂਗ ਰੇਂਜ ਗਨਸ ਦਾ ਵੀ ਆ ਸਕਦਾ ਔਰ ਸਮਾਲ ਆਰਮ ਦਾ, ਰਾਈਫਲ ਦਾ ਫਾਇਰ ਵੀ ਆ ਸਕਦਾ, ਉਹ ਕਿਸੇ ਪਾਸੇ ਵੀ ਆ ਸਕਦਾ।
ਟੈਕਨੋਲੋਜੀ ਵਾਈਜ਼ ਅਸੀਂ ਉਸ ਟਾਈਮ ਅੱਗੇ ਸੀਗੇ?
ਟੈਕਨੋਲੋਜੀ ਵਾਈਜ਼ ਅਸੀਂ ਥੋੜ੍ਹਾ ਜਿਹਾ ਅੱਗੇ ਸੀ, ਔਰ ਖਾਸ ਕਰ ਅਸੀਂ ਜਦੋਂ, ਕਿਉਂਕਿ ਹਾਈ ਆਲਟੀਟਿਊਡ 'ਤੇ ਸਾਡੇ ਬੋਮਸ ਵਗੈਰਾ ਦੀ ਇੰਨੀ ਐਕੂਰੇਸੀ ਨਹੀਂ ਸੀ, ਔਰ ਬੰਬਾਂ ਤੋਂ ਬਿਨਾਂ ਜਿਹੜੇ ਚੋਟੀ 'ਤੇ ਬਣੇ ਹੋਏ ਜਿਹੜੇ ਬੰਕਰ ਸੀ ਉਹ ਤੋੜੇ ਨਹੀਂ ਜਾ ਸਕਦੇ ਸੀ। ਫਿਰ ਇਜ਼ਰਾਈਲ ਤੋਂ ਕੁਝ ਲੇਜ਼ਰ ਗਾਈਡਡ ਬੰਬ ਮੰਗਾਏ ਗਏ, ਅਤੇ ਜਿਵੇਂ ਆਪਾਂ ਲੇਜ਼ਰ ਬੀਮ ਪਾਉਂਦੇ ਹਾਂ ਅਤੇ ਇੱਕ ਏਅਰਕ੍ਰਾਫਟ ਲੇਜ਼ਰ ਬੀਮ ਪਾ ਕੇ ਰੱਖਦਾ ਸੀ ਅਤੇ ਦੂਸਰਾ ਏਅਰਕ੍ਰਾਫਟ ਲੇਜ਼ਰ ਗਾਈਡਡ ਬੰਬ ਛੱਡਦਾ ਸੀ, ਜੋ ਉਹ ਲੇਜ਼ਰ ਦੇ ਪਾਥ ਦੇ ਨੂੰ ਉੱਪਰ ਰਾਈਡ ਕਰਕੇ ਐਗਜ਼ੈਕਟ ਬੰਕਰ ਨੂੰ ਹਿੱਟ ਕਰਦੇ ਸੀ। ਉਹ ਚੀਜ਼ ਕਾਫੀ ਇਫੈਕਟਿਵ ਰਹੀ। ਦੂਸਰਾ, ਜਿਹੜੀਆਂ ਬੋਫਰਸ ਦੀਆਂ ਗੰਨਾਂ ਸੀ, ਕਿਉਂਕਿ ਏਅਰ ਉੱਥੇ ਥਿਨ ਹੁੰਦੀ ਹੈ, ਰਜਿਸਟੈਂਸ ਘੱਟ ਹੁੰਦਾ, ਇਸ ਕਰਕੇ ਉਹਨਾਂ ਦੀ ਰੇਂਜ ਵੀ ਸਾਨੂੰ ਵੱਧ ਮਿਲ ਰਹੀ ਸੀ ਅਤੇ ਸਾਡੀਆਂ ਗੰਨਾਂ ਉਹਨਾਂ ਦੀਆਂ ਗੰਨਾਂ ਤੋਂ ਜ਼ਿਆਦਾ ਰੇਂਜ ਤੋਂ ਬਾਹਰ ਸੀ, ਅਤੇ ਅਸੀਂ ਇਫੈਕਟਿਵਲੀ ਉਹਨਾਂ ਦੇ ਟਾਰਗੇਟਾਂ 'ਤੇ ਫਾਇਰ ਕਰ ਰਹੇ ਸੀ।
ਮੇਨ ਉਹਨਾਂ ਦਾ ਏਮ ਕੀ ਸੀ? ਉਹਨਾਂ ਦਾ ਏਮ ਸੀਗਾ ਵੀ
ਮੇਨ ਇਹਨਾਂ ਇਹਨਾਂ ਦਾ ਏਮ ਇਹ ਸੀ ਵੀ ਅਸੀਂ ਜਿਹੜੀ ਲੇਹ ਨੂੰ ਰੋਡ ਹੈ ਉਹ ਕੱਟ ਦਈਏ।
ਲੇਹ ਰੋਡ ਕੱਟਣ ਦਾ।
ਹਾਂ, ਲੇਹ ਦੇ ਨੂੰ ਅਸੀਂ ਬਿਲਕੁਲ ਆਈਸੋਲੇਟ ਕਰ ਦਈਏ ਅਤੇ ਸ਼੍ਰੀਨਗਰ ਔਰ ਲੇਹ ਦੇ ਵਿਚਾਲੇ ਜਿਹੜਾ ਰਸਤਾ ਉਹ ਕੱਟਿਆ ਜਾਵੇ, ਕਿਉਂਕਿ ਵਿੰਟਰ 'ਚ ਐਜ਼ it is ਰਸਤਾ ਬੰਦ ਹੋ ਜਾਂਦਾ। ਇਸੇ ਕਰਕੇ ਹੁਣ ਇੰਡੀਆ ਜੋ ਹੈ ਜੋਜੀਲਾ 'ਤੇ ਟਨਲ ਬਣਾ ਰਿਹਾ, ਨੀਚੇ ਟਨਲ ਬਣ ਰਹੀਆਂ ਨੇ, ਮਨਾਲੀ ਵਾਲੇ ਪਾਸੇ ਟਨਲ ਬਣੀਆਂ ਨੇ, ਤਾਂ ਕਿ ਸਾਡੀ ਜਿਹੜੀ ਲੇਹ ਦੀ ਐਕਸੈਸ ਹੈ ਉਹ ਬਾਰਾਂ ਮਹੀਨੇ ਤੀਹ ਦਿਨ ਖੁੱਲ੍ਹੀ ਰਹੇ।
ਹੂੰ ਉਹਨਾਂ ਦਾ ਮੋਟਿਵ ਸੀਗਾ ਵੀ ਇਹ ਸਾਰੀ ਜਗ੍ਹਾ ਹਥਿਆ ਲਈਏ ਅਸੀਂ।
ਸਾਰੀ ਜਗ੍ਹਾ 'ਤੇ ਅਸੀਂ ਅਲੋਂਗ ਦਾ ਬਾਰਡਰ ਲੰਬੀ ਲੈਂਥ 'ਚ ਅਸੀਂ ਲਈਏ ਅਤੇ ਲਗਾਤਾਰ ਅਸੀਂ ਇਹਨਾਂ ਦਾ ਰੋਡ ਜਿਹੜਾ ਕੱਟ ਆਫ ਕਰਕੇ ਰਹੀਏ, ਰੋਡ 'ਤੇ ਕੋਈ ਵੀ ਕਨਵੋਈ ਮੂਵ ਨਾ ਕਰਨ ਦਈਏ।
ਹੂੰ ਫਿਰ ਉਸ ਤੋਂ ਅੱਗੇ ਅੱਗੇ ਵੀ ਜਾਣ ਦਾ ਉਹਨਾਂ ਦਾ।
ਅੱਗੇ ਤੇ ਫਿਰ ਚਲੋ ਜੇ ਸਾਡਾ ਰਸਤਾ ਹੀ ਲੇਹ ਨਾਲ ਕੱਟ ਆਫ ਹੋ ਗਿਆ, ਦੂਜੇ ਪਾਸੇ ਰਸਤਾ ਸਾਨੂੰ ਲੇਹ ਨੂੰ ਬਹੁਤ ਡਿਫੀਕਲਟ ਹੈ, ਜਿਹੜਾ ਮਨਾਲੀ ਤੋਂ ਅੱਗੇ ਰੋਹਤਾਂਗ ਵਾਲਾ ਉਹ ਬਹੁਤ ਡਿਫੀਕਲਟ ਹੈ, ਉੱਧਰ ਦੀ ਸਪਲਾਈਜ਼ ਵਗੈਰਾ ਭੇਜਣੀਆਂ ਸਾਡੀਆਂ ਬਹੁਤ ਮੁਸ਼ਕਲ ਸੀ, ਫਿਰ ਉਹ ਲੇਹ ਵਗੈਰਾ 'ਚ ਈਜ਼ੀਲੀ ਐਂਟਰ ਕਰ ਸਕਦੇ ਸੀ।
ਹੂੰ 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 ਹੂੰ
ਇਸੇ ਕਰਕੇ ਉਹ ਜਿਹੜੀ ਮੇਨ ਐਕਸੈਸ ਸੀ ਸਾਡੀ ਉਹ ਕੱਟਣਾ ਚਾਹੁੰਦੇ ਸੀ।
ਮੇਨ ਉਹਨਾਂ ਦਾ ਇਹੀ ਸੀ ਵੀ ਹਾਂ, ਭਾਰਤ ਦਾ ਕਾਫੀ ਹੋਰ ਵੀ ਜਗ੍ਹਾ, ਜਿਵੇਂ ਅਸੀਂ ਅੱਧਾ ਕਸ਼ਮੀਰ ਤਾਂ ਹਥਿਆ ਹੀ ਲਿਆ ਸੀਗਾ, ਉਸ ਹਿਸਾਬ ਨਾਲ ਅਸੀਂ ਹੋਰ ਜਿਹੜਾ ਹਥਿਆਣਾ ਚਾਹੁੰਦੇ, ਹੋਰ ਹਥਿਆਣਾ ਚਾਹੁੰਦੇ।
ਬਿਲਕੁਲ। ਹਾਂ, ਤੇ ਲੇਹ ਨੂੰ ਕੱਟ ਆਫ ਕਰਨਾ ਚਾਹੁੰਦੇ ਸੀ ਬੇਸਿਕਲੀ ਉਹ ਸੀ ਵੀ ਲੇਹ ਨੂੰ ਕੱਟ ਆਫ ਕਰਨ ਦਾ ਉਹਨਾਂ ਦਾ ਪਲਾਨ ਸੀ, ਲੇਹ ਦੇ ਹਾਈਵੇ ਕੱਟ ਆਫ ਕਰਨੀ।
ਉਹ ਸਿਨੈਰੀਓ ਕੀ ਹੁੰਦਾ ਉਸ ਸਮੇਂ? ਉਸ ਸਮੇਂ ਡਰ ਤਾਂ ਨਹੀਂ ਮੇਰੇ ਹਿਸਾਬ ਨਾਲ ਕਿਸੇ ਫੌਜੀ ਨੂੰ ਲੱਗਦਾ, ਇਹ ਜੋਸ਼ ਹੁੰਦਾ ਮਨ ਦੇ ਵਿੱਚ ਜਾਂ ਹੁੰਦਾ ਵੀ ਹਾਂ ਕਿਸੇ ਤਰੀਕੇ ਵੀ ਆਪਣੇ ਦੇਸ਼ ਨੂੰ ਬਚਾਉਣਾ ਜਾਂ
ਦੇਖੋ, ਡਰ ਡਰ ਜ਼ਰੂਰ ਹੁੰਦਾ, ਸ਼ੁਰੂ 'ਚ ਡਰ ਜ਼ਰੂਰ ਹੁੰਦਾ, ਖਾਸ ਕਰ ਜਿਹੜੇ ਨਵੇਂ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਆਪਰੇਸ਼ਨ ਨਹੀਂ ਦੇਖਿਆ ਹੁੰਦਾ, ਈਵਨ ਕਿਸੇ ਵੀ ਆਪਰੇਸ਼ਨ 'ਚ ਡਰ ਤਾਂ ਜ਼ਰੂਰ ਹੁੰਦਾ।
ਹੁੰਦਾ?
ਪਰ ਫਿਰ ਆਰਮੀ 'ਚ ਗਰੁੱਪਿੰਗ ਕੀ ਹੁੰਦੀ ਹੁੰਦੀ ਹੈ ਵੀ ਪੰਜ ਚਾਰ ਐਕਸਪੀਰੀਅੰਸ ਬੰਦਿਆਂ ਦੇ ਨਾਲ ਦੋ ਚਾਰ ਅਨਐਕਸਪੀਰੀਅੰਸ ਜਿਹੜੇ ਨਵੇਂ ਰਿਕਰੂਟ ਨੇ ਉਹਨਾਂ ਨੂੰ ਲਾਇਆ ਜਾਂਦਾ ਤਾਂ ਕਿ ਕੌਨਫੀਡੈਂਸ ਬਣ ਜਾਂਦਾ। ਔਰ ਇੱਕ ਵਾਰੀ ਇਹ ਆਪਰੇਸ਼ਨ 'ਚ ਜਾਣ ਤੋਂ ਪਹਿਲਾਂ ਇੱਕ ਡਰ ਹੁੰਦਾ, ਪਰ ਇੱਕ ਵਾਰੀ ਜਦੋਂ ਸ਼ੁਰੂ ਹੋ ਜਾਂਦਾ ਫਿਰ ਉਹ ਡਰ ਚੱਕਿਆ ਜਾਂਦਾ। ਫਿਰ ਜਿਹੜਾ ਧਿਆਨ ਹੈ ਟਾਰਗੇਟ 'ਤੇ ਹੁੰਦਾ, ਨਾਲ ਆਪਦੇ ਸਾਥੀ ਦੀ ਲਾਈਫ 'ਤੇ ਹੁੰਦਾ ਅਤੇ ਨਾਲ ਆਪਦੀ ਯੂਨਿਟ ਦੀ ਇੱਜ਼ਤ 'ਤੇ ਵੀ ਨਹੀਂ ਨਹੀਂ ਯਾਰ ਸਾਡੀ ਯੂਨਿਟ ਇਹ ਆਪਰੇਸ਼ਨ ਮਿਲਿਆ ਅਤੇ ਆਪਾਂ ਇਹ ਜਿੱਤ ਕੇ ਜਾਣਾ, ਉਸ 'ਤੇ ਹੁੰਦਾ। ਫਿਰ ਡਰ ਦਾ ਮਾਹੌਲ ਚੱਕਿਆ ਜਾਂਦਾ, ਕਿਉਂਕਿ ਫਿਰ ਉਹ ਰੂਟੀਨ ਹੀ ਹੋ ਜਾਂਦਾ ਰੋਜ਼ ਦਾ ਇਹ ਕੰਮ, ਫਿਰ ਡਰ ਨਹੀਂ ਰਹਿੰਦਾ।
ਤੁਸੀਂ ਇੱਕ ਮੈਨੂੰ ਦੱਸ ਵੀ ਰਹੇ ਸੀਗੇ ਵੀ ਸੀਜ਼ ਫਾਇਰ ਹੋਣ ਤੋਂ ਬਾਅਦ ਵੀ ਸ਼ਹੀਦੀ ਹੋਈ ਸੀ ਉਸ ਦੇ
ਇਕੱਤਰ ਦੀ ਲੜਾਈ 'ਚ ਜਿਸ ਤਰ੍ਹਾਂ ਦਾ ਵੀ ਜੋ ਕਈ ਵਾਰੀ, ਕਿਉਂਕਿ ਉਦੋਂ ਕਮਿਊਨੀਕੇਸ਼ਨ ਨਹੀਂ ਸੀ, ਹੁਣ ਤੇ ਟੀਵੀ ਹੈ, ਮੀਡੀਆ ਹੈ, ਹੁਣ ਤੇ ਨਾਲ ਦੀ ਨਾਲ ਉੱਤੇ ਕੋਈ ਐਕਸ਼ਨ ਹੁੰਦਾ ਉਹਦੇ ਨਾਂ ਵੀ ਆ ਜਾਂਦੇ ਨੇ, ਸਭ ਕੁਝ ਟੀਵੀ ਤੇ ਆ ਜਾਂਦਾ। ਉਹਨਾਂ ਦਿਨਾਂ ਵਿੱਚ ਟੈਲੀਗ੍ਰਾਮ ਹੀ ਆਉਂਦੀਆਂ ਸੀ ਤੇ
ਕਾਰਗਿਲ ਵਾਰ ਜਿਹੜੀ ਹੋਈ ਆ, ਉਹ ਅਸਲ ਦੇ ਵਿੱਚ ਅੰਤ ਕਿਸ ਤਰੀਕੇ ਨਾਲ ਹੋਈ? ਫਿਰ ਉਹਨਾਂ ਦੇ ਫੌਜੀਆਂ ਨੇ ਘੁੱਟਨੇ ਟੇਕ ਦਿੱਤੇ ਸੀ?
ਹਾਂ, ਉਹਨਾਂ ਨੇ ਘੁੱਟਨੇ ਟੇਕਦੇ ਸੀ, ਬਲਕਿ ਵਾਪਸ ਜਾਣ ਲੱਗ ਗਏ ਸੀ। ਜਦੋਂ ਅਸੀਂ ਕਬਜ਼ਾ ਕਰ ਲਿਆ ਸੀ, ਫਿਰ ਨਵਾਜ਼ ਸ਼ਰੀਫ ਨੇ ਯੂ ਐਸ ਗਏ, ਉਹਨਾਂ ਨਾਲ ਗੱਲ ਕੀਤੀ ਤੇ ਯੂ ਐਸ ਏ ਨੇ ਪ੍ਰੈਸ਼ਰ ਪਾਇਆ ਵੀ ਤੁਸੀਂ ਜਿਹੜੀ ਐਲ ਓ ਸੀ ਹੈ ਉਹਨੂੰ ਕ੍ਰਾਸ ਨਹੀਂ ਕਰਨਾ, ਕਿਉਂਕਿ ਜੇ ਤੁਸੀਂ ਐਲ ਓ ਸੀ ਕ੍ਰਾਸ ਕਰਦੇ ਹੋ ਫਿਰ ਮਸਲਾ ਫਿਰ ਵਧੇਗਾ, ਤੇ ਇਸ ਕਰਕੇ ਅਸੀਂ ਐਲ ਓ ਸੀ ਕ੍ਰਾਸ ਨਹੀਂ ਕੀਤੀ। ਪਲੱਸ ਜੋ ਕਾਲਮ ਉਹਨਾਂ ਦੇ ਵਿਡਰਾਅ ਕਰ ਰਹੇ ਸੀ, ਪਿੱਛੇ ਜਾ ਰਹੇ ਸੀ, ਉਹਨਾਂ ਤੇ ਵੀ ਫਾਇਰ ਨਹੀਂ ਕੀਤਾ ਤੇ ਉਹਨਾਂ ਨੂੰ ਵਾਪਸ ਲੰਘਣ ਦਾ ਰਸਤਾ ਦਿੱਤਾ ਗਿਆ।
ਇਹ ਉੱਥੇ ਲਗਾਤਾਰ ਹੀ ਫਾਇਰਿੰਗ ਹੋ ਰਹੀ ਸੀ ਜਾਂ ਲੜਾਈ ਦਾ ਕੋਈ ਸਮਾਂ ਹੁੰਦਾ ਸੀਗਾ?
ਨਹੀਂ ਨਹੀਂ ਨਹੀਂ, ਫਾਇਰਿੰਗ ਤਾਂ ਲਗਾਤਾਰ ਹੀ ਹੁੰਦੀ ਹੈ।
ਲਗਾਤਾਰ ਹੀ, ਲਗਾਤਾਰ ਹੀ।
ਹੁਣ ਉਹ ਵਾਲਾ ਕੰਮ ਹੈ ਨਹੀਂ ਕਿ ਰਾਤ ਨੂੰ ਬੰਦ ਹੋ ਜੂ ਜਾਂ ਦਿਨ ਨੂੰ ਬੰਦ ਹੋ ਜੂਗੀ, ਹੁਣ ਤੇ ਫਾਇਰਿੰਗ ਲਗਾਤਾਰ ਹੀ ਚੱਲਦੀ ਹੈ।
ਮਤਲਬ ਚਲਦੀ ਫਾਇਰਿੰਗ ਦੇ ਵਿੱਚ ਹੀ ਫੌਜੀ ਲੜਦੇ ਹੁੰਦੇ ਲਗਾਤਾਰ, ਇਹ ਇੱਧਰਲੀ ਸਾਈਡ ਉਧਰ?
ਲਗਾਤਾਰ ਚੱਲਦੀ ਰਹਿੰਦੀ ਹੈ, ਉਹ ਕਿਸੇ ਪਾਸਿਓਂ ਵੀ ਚੱਲਦੀ ਹੈ, ਕੋਈ ਵੀ ਫਾਇਰ ਆ ਸਕਦਾ, ਉੱਪਰ ਹਵਾਈ ਜਹਾਜ਼ ਤੋਂ ਵੀ ਆ ਸਕਦਾ ਹੈ, ਆਰਟੀ ਦੇ ਲੌਂਗ ਰੇਂਜ ਗਨਸ ਦਾ ਵੀ ਆ ਸਕਦਾ ਹੈ ਔਰ ਸਮਾਲ ਆਰਮ ਦਾ ਰਾਈਫਲ ਦਾ ਫਾਇਰ ਵੀ ਆ ਸਕਦਾ, ਉਹ ਕਿਸੇ ਪਾਸੇ ਵੀ ਆ ਸਕਦਾ।
ਟੈਕਨੋਲੋਜੀ ਵਾਈਜ਼ ਅਸੀਂ ਉਸ ਟਾਈਮ ਅੱਗੇ ਸੀਗੇ?
ਟੈਕਨੋਲੋਜੀ ਵਾਈਜ਼ ਅਸੀਂ ਥੋੜ੍ਹਾ ਜਿਹਾ ਅੱਗੇ ਸੀ, ਔਰ ਖਾਸ ਕਰ ਅਸੀਂ ਜਦੋਂ, ਕਿਉਂਕਿ ਹਾਈ ਆਲਟੀਟਿਊਡ ਤੇ ਸਾਡੇ ਬੰਬਸ ਵਗੈਰਾ ਦੀ ਇੰਨੀ ਐਕੂਰੇਸੀ ਨਹੀਂ ਸੀ ਔਰ ਬੰਬਾਂ ਤੋਂ ਬਿਨਾਂ ਜਿਹੜੇ ਚੋਟੀ ਤੇ ਬਣੇ ਹੋਏ ਜਿਹੜੇ ਬੰਕਰ ਸੀ ਉਹ ਤੋੜੇ ਨਹੀਂ ਜਾ ਸਕਦੇ ਸੀ। ਫਿਰ ਇਜ਼ਰਾਈਲ ਤੋਂ ਕੁਝ ਲੇਜ਼ਰ ਗਾਈਡਡ ਬੰਬ ਮੰਗਾਏ ਗਏ, ਤੇ ਜਿਵੇਂ ਆਪਾਂ ਲੇਜ਼ਰ ਬੀਮ ਪਾਉਂਦੇ ਹਾਂ ਤੇ ਇੱਕ ਏਅਰਕ੍ਰਾਫਟ ਲੇਜ਼ਰ ਬੀਮ ਪਾ ਕੇ ਰੱਖਦਾ ਸੀ ਤੇ ਦੂਸਰਾ ਏਅਰਕ੍ਰਾਫਟ ਲੇਜ਼ਰ ਗਾਈਡਡ ਬੰਬ ਛੱਡਦਾ ਸੀ, ਜੋ ਉਹ ਲੇਜ਼ਰ ਦੇ ਪਾਥ ਦੇ ਨੂੰ ਉੱਪਰ ਰਾਈਡ ਕਰਕੇ ਐਗਜ਼ੈਕਟ ਬੰਕਰ ਨੂੰ ਹਿੱਟ ਕਰਦੇ ਸੀ। ਉਹ ਚੀਜ਼ ਕਾਫੀ ਇਫੈਕਟਿਵ ਰਹੀ। ਦੂਸਰਾ ਜਿਹੜੀਆਂ ਬੋਫਰਸ ਦੀਆਂ ਗੰਨਾਂ ਸੀ, ਕਿਉਂਕਿ ਏਅਰ ਉੱਥੇ ਥਿਨ ਹੁੰਦੀ ਹੈ, ਰਜਿਸਟੈਂਸ ਘੱਟ ਹੁੰਦਾ, ਇਸ ਕਰਕੇ ਉਹਨਾਂ ਦੀ ਰੇਂਜ ਵੀ ਸਾਨੂੰ ਵੱਧ ਮਿਲ ਰਹੀ ਸੀ ਤੇ ਸਾਡੀਆਂ ਗੰਨਾਂ ਉਹਨਾਂ ਦੀਆਂ ਗੰਨਾਂ ਤੋਂ ਜ਼ਿਆਦਾ ਰੇਂਜ ਤੋਂ।